ਪਰ ਹੁਣ ਨਹੀਂ ਉਹ, ਹੁਣ ਉਹ ਸਵਾਗਤ ਹੀ ਪ੍ਰੇਅਰ ਆ। ਉਹ ਸਵਾਗਤ ਕੀ ਆ?
ਪ੍ਰੇਅਰ।
ਔਰ ਪ੍ਰੇਅਰ ਕਿਹੜੀ ਆ? ਜਿੰਨਾ ਚਿਰ ਤੁਸੀਂ ਆਪਣੇ ਲਈ ਪ੍ਰੇਅਰ ਕਰਦੇ ਰਹੇ, ਕੋਈ ਕਬੂਲ ਨਹੀਂ ਹੋਣੀ। ਜਦੋਂ ਲੋਕਾਂ ਲਈ ਪ੍ਰੇਅਰ ਕਰਨੀ ਸ਼ੁਰੂ ਕੀਤੀ, ਤੁਹਾਡੀ ਪ੍ਰੇਅਰ ਦਾ ਪਤਾ ਵੀ ਨਹੀਂ ਲੱਗਣਾ ਕਦੋਂ ਕਬੂਲ ਹੋ ਗਈ।
Yes, ਆਮੇਨ।
ਜਦੋਂ ਆਪਣੇ ਲਈ ਛੱਡ ਕੇ ਆਪਣੇ ਲੋਕਾਂ ਲਈ ਮੰਗਣਾ ਸ਼ੁਰੂ ਕੀਤਾ, ਦੁਖੀ ਬਿਮਾਰਾਂ ਦੇ ਲਈ ਪ੍ਰੇਅਰ ਕਰਨੀ ਸ਼ੁਰੂ ਕੀਤੀ, ਤੁਹਾਡੀ ਪ੍ਰੇਅਰ ਆਪੇ ਕਬੂਲ ਹੋ ਜਾਣੀ। ਪਰ ਉਹ ਦੱਸੇਗਾ ਕੌਣ? ਉਹ ਪਾਕ ਰੂਹ ਜੀ ਦੱਸੇਗਾ।
ਯੈਸ।
ਅੱਜ ਹੁਣ ਕਿਉਂ ਫੇਲ? ਕਿਉਂਕਿ ਆਪਣੇ ਲਈ ਸਾਰੀ ਪ੍ਰੇਅਰ ਹੋ ਰਹੀ ਆ, ਆਪਣੇ ਲਈ, ਆਪਣੇ ਲਈ, ਮੈਨੂੰ ਹੀ ਦੇ ਸਾਰਾ ਕੁਝ, ਮੈਨੂੰ ਹੀ ਦੇ, ਮੈਨੂੰ ਹੀ ਦੇ, ਮੇਰਾ ਆਹ ਕਰ ਦੇ, ਮੇਰਾ ਉਹ ਕਰ ਦੇ, ਮੇਰਾ ਆਹ ਨਹੀਂ ਹੈਗਾ, ਮੇਰਾ ਉਹ ਨਹੀਂ ਹੈਗਾ। ਪਰ ਰੱਬ ਦੇ ਬੰਦਿਆਂ ਦਾ ਧਿਆਨ ਹੀ ਨਹੀਂ ਕਿ ਰੱਬ ਜੀ ਤੇਰੇ ਬੰਦੇ ਮਾਰੇ ਮਾਰੇ ਫਿਰਦੇ ਪਏ ਆ, ਤੇਰੇ ਬੰਦੇ ਨਸ਼ਿਆਂ 'ਚ ਆ, ਤੇਰੇ ਬੰਦੇ ਵਿਭਚਾਰ 'ਚ ਆ, ਤੇਰੇ ਬੰਦੇ, ਕਿਉਂਕਿ ਜਿੰਨਾ ਮੁਲਕ, ਜਿੰਨਾ ਇਨਸਾਨ, ਜਿੰਨੀ ਆਦਮ ਜਾਤ ਇਸ ਧਰਤੀ ਤੇ ਹੈ, ਉਹ ਸਾਡੇ ਰੱਬ ਜੀ ਦੀ ਹੈ। ਔਰ ਸਾਨੂੰ ਉਸ ਰੱਬ ਜੀ ਨੇ ਆਪਣੇ ਬੇਟੇ ਬਣਾਇਆ ਕਿ ਆਪਾਂ ਆਪਣੇ ਭੈਣਾਂ ਭਰਾਵਾਂ ਦੇ ਲਈ ਪ੍ਰੇਅਰ ਕਰ ਸਕੀਏ। ਤੇ ਆਪਾਂ ਆਪਣੇ ਮਸਲੇ 'ਚ ਹੀ ਉਲਝੇ ਹੋਏ ਆ। ਕਾਰਡ ਪੋਸਟਰ ਕਦੀ ਲੈ ਕੇ ਗਏ ਨਹੀਂ ਨਾ। ਹਰ ਬੰਦਾ ਆਪਣੀ ਦੌੜ 'ਚ ਲੱਗਾ ਹੋਇਆ ਹੈ। ਜਿਹਦਾ ਵਿਆਹ ਨਹੀਂ ਹੋਇਆ ਉਹ ਕਹਿੰਦਾ ਮੇਰਾ ਦਵਾ ਦਵ ਵਿਆਹ ਹੋਵੇ। ਜਿਹਦੇ ਕੋਲ ਨੌਕਰੀ ਨਹੀਂ ਹੈਗੀ ਉਹ ਕਹਿੰਦਾ ਦਵਾ ਦਵ ਨੌਕਰੀ ਮਿਲੇ। ਜਿਹਨੇ ਬਾਹਰ ਜਾਣਾ ਉਹ ਕਹਿੰਦਾ ਦਵਾ ਦਵ ਜਲਦੀ ਹੁਣ ਮੈਨੂੰ। ਜਿਹਦੇ ਬੱਚਾ ਹੈ ਨਹੀਂ ਉਹ ਕਹਿੰਦਾ ਜਲਦੀ ਜਲਦੀ ਮੇਰੇ ਗਰਭ 'ਚ ਬੱਚਾ ਆਵੇ, ਮੈਂ ਜਲਦੀ ਜਲਦੀ। ਜਿਹੜਾ ਗਰੀਬ ਉਹ ਕਹਿੰਦਾ ਮੈਂ ਅਮੀਰ ਹੋਵਾਂ। ਪਰ ਰੱਬ ਕਿੱਦਾਂ ਕੰਮ ਕਿੱਥੇ ਹੈ, ਉਹ ਕਿਉਂ ਨਹੀਂ ਸਮਝ ਆ ਰਹੀ? ਕਿਉਂਕਿ ਪਾਕ ਰੂਹ ਜੀ ਇੱਧਰ ਖੜੇ ਆ, ਆਪਾਂ ਇੱਧਰ ਭੱਜੇ ਜਾ ਰਹੇ ਹਾਂ। ਤੇ ਲਿਖਿਆ ਪਾਕ ਰੂਹ ਜੀ ਦੇ ਨਾਲ ਸੰਬੰਧ ਕਿਉਂ ਬਣਨਾ, ਕਿਉਂ ਬਣਾਉਣਾ? ਕਿਉਂਕਿ ਉਹਨੇ ਹੀ ਮਿੰਨਤ ਤਰਲਾ ਕਰਨਾ ਅੱਬਾ ਦੇ ਅੱਗੇ ਕਿ ਇਹਨਾਂ ਦੇ ਹੋ ਕੇ ਭਰ ਭਰ ਕੇ ਮਿੰਨਤਾਂ ਤਰਲੇ ਹੋ ਕੇ, ਏਦਾਂ ਥੋੜੀ ਭਰਿੰਦੇ ਆ, ਹੋ ਕੇ ਮਿੰਨਤਾਂ ਤਰਲੇ।
ਯੈਸ।
ਪਾਕ ਰੂਹ ਜੀ ਤੁਹਾਡੇ ਮੇਰੇ ਬਦਲੇ, ਵਚਨ ਕਹਿੰਦਾ ਕਿ ਉਹ ਪਾਕ ਰੂਹ ਜੀ ਹੀ ਹੋ ਕੇ ਭਰ ਕੇ
ਸਾਡੇ ਲਈ ਸਿਫਾਰਿਸ਼ ਕਰਦਾ ਹੈ, ਸਿਫਾਰਿਸ਼ ਕਰਦਾ।
ਸਾਡੇ ਲਈ ਕੀ ਕਰਦਾ? ਕਹਿੰਦੇ ਨਾ ਨਹੀਂ ਜੀ ਮੇਰੀ ਤੇ ਸਿਫਾਰਿਸ਼ ਹੀ ਹੈ ਨਹੀਂ, ਮੈਨੂੰ ਕਿੱਥੋਂ ਨੌਕਰੀ ਮਿਲਣੀ, ਮੇਰੇ ਕਿੱਥੋਂ ਬੱਚਾ ਹੋਣਾ। ਓਏ ਜਿੱਡੀ ਵੱਡੀ ਸਿਫਾਰਿਸ਼ ਤੁਹਾਡੇ ਕੋਲ ਹੈ, ਇਹ ਤਾਂ ਕਿਸੇ ਕੋਲ ਹੈ ਹੀ ਨਹੀਂ।